ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖੁਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਟੋਟਲ ਚਾਰ ਵਹਿੜਾਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚ ਦੋ ਤਾਜ਼ੀਆਂ ਸੂਈਆਂ, ਦੋ ਗੱਬਣਾ, ਚੰਗੇ ਰਿਕਾਰਡ ਵਾਲੀਆਂ ਟੌਪ ਦੀਆਂ ਵਹਿੜਾਂ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ।
ਉਹ ਛੋਟੀ ਨਹੀਂ ਓਏ, ਛੋਟੀ ਛੋਟੀ ਛੋਟੀ।
ਆਪਾਂ ਗੱਲਬਾਤ ਕਰਾਉਂਦੇ ਆ ਭਾਜੀ ਹੁਣਾਂ ਨਾਲ, ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ ਮਹਾਰਾਜ, ਵਧੀਆ ਜੀ, ਤੁਸੀਂ ਸੁਣਾਓ? ਹੋਰ ਭਿੰਡਰ ਸਾਹਿਬ ਠੀਕ ਠਾਕ?
ਠੀਕ ਹੈ ਜੀ, ਆਪਣੇ ਚੜ੍ਹਦੀ ਕਲਾ ਜੀ, ਆਪਣੇ ਵੀ ਠੀਕ ਠਾਕ ਆ।
ਹੋਰ ਪਰਿਵਾਰ ਠੀਕ ਹੈ ਜੀ?
ਹਾਂਜੀ, ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਅੱਜ ਚਾਰ ਹੈ ਜੀ, ਚਾਰ।
ਚਾਰ ਚੰਗੀਆਂ ਟੌਪ ਦੀਆਂ ਲਿਆਂਦੀਆਂ ਅੱਜ ਕੱਢ ਕੇ ਹੈ
ਆਹ ਵੇਖੋ ਜੀ, ਉਹ ਸੰਗਤ ਨੇ ਜਾਂ ਪਹਿਲਾਂ ਤੁਸੀਂ ਵੇਖ ਲਿਆ, ਸੰਗਤਾਂ ਨੇ, ਭੈਣ ਭਰਾਵਾਂ ਨੇ ਸਾਰਿਆਂ ਨੇ ਵੇਖ ਲੈਣਾ ਜਿਹੜਾ ਸਾਹਮਣੇ ਆ ਤੁਹਾਡੇ ਜੀ।
ਜੀ। ਜੀ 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 ਐਡਰੈਸ ਦੱਸ ਦਿਓ ਜੀ ਭਾਜੀ ਆਪਣਾ।
ਹਾਂਜੀ, ਪਿੰਡ ਨਾਮ ਮੇਰਾ ਕਸ਼ਮੀਰ ਸਿੰਘ ਜੀ, ਪਿੰਡ ਖੁਜਾਲਾ, ਜ਼ਿਲ੍ਹਾ ਅੰਮ੍ਰਿਤਸਰ,
ਹਾਂਜੀ ਜੀ,
ਤਹਿਸੀਲ ਬਾਬਾ ਬਕਾਲਾ।
ਠੀਕ ਹੈ ਜੀ।
ਨੰਬਰ ਮੋਬਾਈਲ ਨੰਬਰ ਹੈ ਅਠਾਨਵੇਂ ਇੱਕ ਪਚਵੰਜਾ ਪੈਂਤੀ ਅੱਠ ਤਰੇਹਠ।
ਹਾਂਜੀ, ਪੈਂਤੀ ਅੱਠ ਤਰੇਹਠ, ਠੀਕ ਹੈ ਜੀ।
ਹਾਂਜੀ ਹਾਂਜੀ,
ਦੋ ਗੱਬਣਾ ਤੇ ਦੋ ਸੂਈਆਂ ਸਵਾਈਆਂ ਹਨਾ।
ਦੋ ਸੂਈਆਂ ਦੇ।
ਗੱਬਣ ਵੈੜ ਦਿਖਾਵਾਂਗੇ ਆਪਾਂ ਹਨਾ ਪਹਿਲਾਂ।
ਆਹ ਵੱਛੀ ਹੈਗੀ ਦੁੱਧ ਦੀ ਖੁੱਲੀ,
ਮੂੰਹ ਤੋਂ ਦੋ ਦੰਦ,
ਇਹ ਦੋ ਦੰਦ ਹੈ ਜੀ।
ਦੋ ਦਾ
ਵਿਰਲ ਬੜਾ ਸੋਹਣਾ ਲੱਗਾ ਜੀ।
ਪਹਿਲਾਂ ਵੱਛੀ ਆ ਆਪਣੇ ਭਿੰਡਰ ਸਾਹਿਬ।
ਬੜਾ ਕੱਲਾ ਕੱਲਾ ਥਣ
ਠੀਕ ਹੈ ਜੀ।
ਹਾਂਜੀ, ਪਟਾਕਾ ਜਿਹਾ ਵੱਛੀ
ਥਣ ਦਾ ਗੁਲਾਬੀ ਥਣ,
ਆਹ ਵੇਖੋ ਜੀ, ਥਣ ਚੈੱਕ ਕਰੀਏ,
ਗੁਲਾਬੀ ਥਣ ਜੇ।
ਗੈਪ ਚਾਰਾਂ ਥਣਾਂ ਜੀ ਬਰਾਬਰ ਆ ਨਾ, ਚੰਗਾ ਗੈਪ ਆ।
ਪੂਰਾ ਪੂਰਾ ਭਿੰਡਰ ਸਾਹਿਬ।
ਠੀਕ ਹੈ ਜੀ।
ਹਾਂ, ਤੋਰ ਬਈ।
ਸੂਆ ਪਹਿਲਾਂ ਹੀ ਆ ਹਨਾ।
ਪਹਿਲਾਂ ਪਹਿਲਾਂ ਦੋ ਦੰਦ ਆ ਜੀ, ਪਲੂਣ ਆ।
ਦਿਨ ਕਿੰਨੇ ਲੈ ਜੂਗੀ ਇਹ?
ਜਾਂ ਵੇਖੋ ਇੱਥੇ ਹੁਣ ਤਿਆਰ ਆ, ਦੋ ਚਾਰ ਇੱਕ ਦੋ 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 ਚਾਰ ਦਿਨ ਹੀ ਲੈ ਸਕਦੀ ਹੈ,
ਦੋ ਚਾਰ ਦਿਨ ਲੈ ਜੂ।
ਜੀ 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 ਬਾਕੀ
ਦੋ ਚਾਰ ਦਿਨ ਦੀ ਖੇਡ ਆ।
ਆਈ ਮੈਂ ਤੈਨੂੰ ਬਾਹਰ ਨੂੰ ਤੋਰ,
ਕੁਆਲਿਟੀ ਵੀ ਚੰਗੀ ਹੈ ਆ।
ਆਹ ਕੁਆਲਿਟੀ ਚੰਗੀ ਆ।
ਅੱਲਾ ਤੋਰ ਵੀ ਨੂੰ ਤੋਰ, ਪੂਰੀ ਸ਼ਕੀਨ ਆ ਗਏ ਵੈੜ।
ਬਾਹਰ ਨੂੰ ਤੋਰ ਦੇਣਾ। ਬਹੁਤ ਮਹਾਰਾਜ ਦੀ ਕਿਰਪਾ ਗੁਰੂ ਸਾਹਿਬ ਦੀ।
ਆ ਵੇਖੋ ਜੀ, ਦਿਨ ਦੋ ਚਾਰ ਹੀ ਖੜੂਗਾ, ਵੱਧ ਵੀ ਖੜ ਸਕਦੀ ਹੈ।
ਇਹਨਾਂ ਦੇ ਦੋ ਚਾਰ ਦਿਨ ਹੀ
ਇਹਨਾਂ ਦੇ ਹਫਤਾ ਹਫ਼ਤੇ ਤੋਂ ਪਹਿਲਾਂ ਪਹਿਲਾਂ ਸੂਈ ਪੈਣਾ,
ਬਹੁਤਾ ਟਾਈਮ ਤੋੜ ਜਾ ਲੰਮੀ ਤੋੜ।
ਆ ਵੇਖੋ ਜੀ। ਹਾਂਜੀ ਹਾਂਜੀ, ਆ ਵੇਖੋ,
ਹਫ਼ਤੇ ਤੋਂ ਪਹਿਲਾਂ ਪਹਿਲਾਂ ਥਣ ਦਾ ਵਿਰਲ ਵੇਖਿਓ ਕਿੱਦਾਂ ਦਾ ਗੁਲਾਬੀ ਥਣ ਜੇ।
ਐ ਕਾਇਮ ਆ ਗਏ ਥਣ ਪੂਰਾ।
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਲੈ ਜਾ ਵੀਰ, ਲੈ ਜਾ। ਆ ਵੇਖੋ ਜੀ, ਬਾਕੀ ਇਹਨਾਂ ਦੀ ਫੈਂਡ ਵੀ ਚੰਗੀ ਆਉਣੀ, ਥੋੜਾ ਕ੍ਰੋਸ ਚ ਆਉਂਦੀ ਹੈ ਹਨਾ।
ਹਾਂ, ਫੈਂਡ ਵੀ ਚੰਗੀ ਆ ਵੱਛੀ ਆਪਣੇ ਭਿੰਡਰ ਸਾਹਿਬ, ਵੱਛੀ ਵਧੀਆ।
ਜੀ ਜੀ ਹਾਂਜੀ
ਬੱਚਾ ਗਾੜੀ ਬੰਦ ਨਾ।
ਫੈਸ਼ਨ ਨੀਵੇਂ ਡੰਗਰ ਦਾ ਤੇ ਉਮਰ ਵਾਲਾ ਡੰਗਰ ਵੀ ਵਾਧਾ ਹੀ ਆ ਜੀ।
ਹਾਂਜੀ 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 ਹਾਂਜੀ।
ਭਾਈ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੇਖੋ ਜੀ, ਪਹਿਲਣ ਆ, ਸਾਡੇ ਵੀ ਘਰ ਦੀ ਨਹੀਂ ਹੈਗੀ ਕੰਜਰ ਸਾਹਿਬ, ਤੇ ਅਸੀਂ ਵੀ ਖਰੀਦੀ ਆ, ਅੱਗੇ ਵੇਚਦੇ ਨਹੀਂ ਐਵੇਂ ਝੂਠ ਦੇ ਪੜੋਲ ਬੰਨੀ ਜਾਈਏ, ਉਹ ਨਹੀਂ ਅਸੀਂ ਬੰਨ੍ਹਦੇ।
ਹਾਂਜੀ, ਠੀਕ ਆ। ਹਾਂ ਜੀ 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 ਜੀ
ਜੋ ਹੋਇਆ ਉਹ ਵੀ ਥਣ ਚੰਗਾ, ਲੇਵਾ ਚੰਗਾ, ਰੰਗ ਚੰਗਾ, ਉਮਰ ਚੰਗੀ ਆ, ਠੀਕ ਆ।
ਹਾਂਜੀ
ਬੱਚੀ ਇਹਨਾਂ ਦੁੱਧ ਇਹਨੇ ਪੰਦਰਾਂ ਅਠਾਰਾਂ ਕਿਲੋ ਦੇਈ ਜਾਣਾ, ਇਹਨੂੰ ਕੋਈ
ਜੀ
ਪੰਦਰਾਂ ਸੋਲਾਂ ਤਾਂ ਕਰੂਗੀ।
ਜ਼ਿਆਦਾ ਨਹੀਂ, ਪੰਦਰਾਂ ਸੋਲਾਂ ਅਠਾਰਾਂ ਕੋਈ ਜ਼ਿਆਦਾ ਨਹੀਂ ਹੈਗਾ, ਬਰੀਡ ਚੰਗੀ ਆ, ਪਰ ਉਹ ਵੱਛੀ ਆ ਤੇ ਬਾਕੀ ਇਹ ਆ ਵੀ ਠੀਕ ਆ ਵੱਛੀ ਜੀ।
ਹਾਂਜੀ ਜੀ। ਕਿੰਨਾ ਕੁ ਕਰਦੇ ਮੁੱਲ ਇਹਦਾ
ਮੁੱਲ ਦਾ ਜੀ ਨਿੱਕੇ ਨਿੱਕੇ ਮੁੱਲ ਰੱਖਣੇ ਆਪਾਂ, ਮੁੱਲ ਵੱਡੇ ਨਹੀਂ ਕਰਨੇ।
ਦੱਸੋ ਫਿਰ?
ਮੁੱਲ ਦਾ ਪੰਜਾਹ ਹਜ਼ਾਰ ਆ ਤੇ ਪੰਜ ਹਜ਼ਾਰ ਛੋਟ ਕਰ ਦਾਂਗੇ, ਪੰਤਾਲੀ ਹਜ਼ਾਰ ਦੀ ਵੱਛੀ ਦੇ।
ਹਾਂਜੀ, ਪੰਤਾਲੀ ਹਜ਼ਾਰ ਦੀ ਕਰਨਾ ਮਾਨਦਾਨ ਥੋੜਾ ਉਹਦਾ ਕਿ ਨਹੀਂ?
ਹਾਂ ਚਲੋ ਜੀ, ਛੋਟ ਛੱਪਾ ਸੌ ਦੋ ਸੌ ਕਰ ਦਾਂਗੇ, ਬਹੁਤਾ ਨਹੀਂ।
ਠੀਕ ਆ, ਬਾਕੀ ਮੌਕੇ ਤੇ ਮਾਨਦਾਨ ਹੋ ਜਾਊਗਾ।
ਚਲੋ ਮੌਕੇ ਤੇ ਵੇਖਾਂਗੇ, ਹੋ ਜੂ ਹੋ ਜੂ ਕੋਈ ਨੀ।
ਫੋਨ ਕਰ ਲੈ ਜਿਹਨੂੰ ਪਸੰਦ ਹੋਵੇ। ਥਣ ਵੇਖੋ ਜੀ, ਥਣ ਕਿੰਨਾ ਸੋਹਣਾ ਲੱਗਾ ਇਹਨੂੰ, ਫੇਸ ਵੀ ਬਹੁਤ ਸੋਹਣਾ ਵਾ ਇਹਦਾ, ਚੰਗੀ ਸੋਹਣੀ ਕੁਆਲਿਟੀ ਦੀ ਹੈ।
ਅਜੇ ਹਫਤਾ ਬਾਕੀ ਆ ਵੱਛੀ ਦਾ।
ਆਹ ਵੇਖੋ ਜੀ, ਅਜੇ ਢਿੱਲਾਂ ਢੁੱਲਾਂ ਹੈਗੀਆਂ, ਚੰਗਾ ਸੋਹਣਾ ਹਵਾਨਾ ਤਿਆਰ ਕਰੂਗੀ। ਆਹ ਵੇਖੋ, ਮੁੱਲ ਬਿਲਕੁਲ ਜਾਇਜ਼ ਕੀਤਾ ਜੀ।
ਆ ਮੁੱਲ ਜਾਇਜ਼ ਆ ਜੀ, ਮੁੱਲ ਜਾਇਜ਼ ਸਾਡੇ ਮੁੱਲ।
ਹਾਂਜੀ, ਆਹ ਦੂਜੇ ਨੰਬਰ ਵਾਲੀ ਬਾਰੇ ਦੱਸੋ ਜੀ।
ਭਿੰਡਰ ਸਾਹਿਬ ਮੇਰੀ ਬੇਨਤੀ ਆ, ਮੁੱਲ ਆਪਾਂ ਜਾਇਜ਼ ਕਰਾਂਗੇ ਤੇ ਸਾਡੇ ਕੋਲ ਰਜਾਵਾਂ। ਲੋਕਾਂ ਦੇ ਅੱਜ ਕੱਲ੍ਹ ਪਤਾ ਨਹੀਂ ਵੀਡੀਓ ਵਾਲਾ ਜਿਹੜਾ ਵੀ ਕੋਈ ਮਾੜੀ ਚੰਗੀ ਹੁੰਦੀ ਆ ਧੱਕੀ ਜਾਂਦੇ ਆ, ਪਤਾ ਨਹੀਂ ਕੋਈ ਕਿੱਥੋਂ ਬੱਚਾ ਫੜਿਆ ਹੁੰਦਾ, ਕੋਈ ਕਿੱਦਾਂ।
ਠੀਕ
ਇਹ ਗੱਲ ਠੀਕ ਨਹੀਂ ਆ। ਪੈਸੇ ਬੜੇ ਭੈਣ ਭਰਾਵਾਂ ਦੇ ਔਖੇ ਬਣਦੇ ਆ।
ਜੀ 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 ਹਾਂਜੀ ਹਾਂਜੀ ਹਾਂਜੀ
ਚਲੋ ਹੱਕ ਦਿਓ ਕਿਸੇ ਨੂੰ, ਹੱਕ ਲਓ, ਆਪਣਾ ਹੱਕ ਲਓ, ਨਾ ਕਰੋ ਐਵੇਂ ਧੱਕੇ ਧੋੜੇ ਜੇ।
ਜੀ ਹਾਂਜੀ ਹਾਂਜੀ ਹਾਂਜੀ
ਬਾਕੀ ਵੇਖੋ ਤੁਹਾਡੇ ਸਾਹਮਣੇ ਵਾ ਤਿੰਨ ਚਾਰ ਮੇਰੇ ਕੋਲ ਗਾਈਆਂ ਨੇ ਤੇ ਵੇਖ ਲਓ ਤੁਹਾਡੇ ਸਾਹਮਣੇ ਆ ਭਿੰਡਰ ਸਾਹਿਬ, ਤੁਸੀਂ ਤੁਸੀਂ ਵੀ ਇਸ ਚੀਜ਼ ਦੇ ਗਵਾਹ ਹੀ ਹੋ।
ਜੀ
ਵੇਖੋ ਸਾਫ਼ ਸੁਥਰੀ। ਹੁਣ ਮੇਰੀ ਗੱਲ ਸੁਣੋ, ਖੜੇ ਹੋਏ ਆ ਫੌਜਾਂ ਕਰ ਯਾਰ ਇੱਕ ਪਾਸੇ। ਆਹ ਵੇਖੋ ਭਿੰਡਰ ਸਾਹਿਬ, ਆਹ ਸੂਣ ਵਾਲੀ ਗਾਂ ਏ, ਠੀਕ ਹੈ, ਐਦਾਂ ਬਹਿ ਜਾਓ।
ਹਾਂਜੀ ਹਾਂਜੀ। ਅੱਛਾ ਜੀ,
ਇਹਨੇ ਕੋਈ ਇਹਨੇ ਥੋੜਾ ਪੈਰ ਪੁੱਟਣਾ, ਪਿੱਛੇ ਹੋ ਗਈ।
ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਪਿੱਛੇ ਹੋ ਭਿੰਡਰ ਸਾਹਿਬ, ਰੁਮਾਲ ਵਰਗਾ ਇਹਦਾ ਹਵਾਨਾ ਜੇ, ਠੀਕ ਆ।
ਆਹ ਵੇਖੋ, ਆਹ ਵੇਖੋ ਜੀ।
ਐਦਾਂ ਬਹਿ ਜਾਓ, ਲੱਤ ਫੜ ਲਓ ਇਹਨੂੰ।
ਹਾਂਜੀ,
ਤੇ ਦੂ- ਇਹਦੀ ਦੂ- ਇਹ ਮਗਲੇ ਘਰ ਦੀ ਗਰੰਟੀ ਉਹਨਾਂ ਨੂੰ ਵੀਹ ਲੀਟਰ ਦੀ ਦਿੱਤੀ ਆ ਵੀ ਵੀਹ ਲੀਟਰ ਆ, ਘਰ ਦੀ ਮੇਰੇ ਨਹੀਂ ਹੈ।
ਆ ਇਹਦਾ ਜੀ
ਹਾਂ, ਮਗਲੇ ਘਰਦਿਆਂ ਨੇ ਉਹਨਾਂ ਆਖਿਆ ਵੀਹ ਲੀਟਰ ਅਸੀਂ ਚੋਇਆ ਆਰਾਮਦਾਰੀ ਨਾਲ।
ਠੰਡੀ ਧੀਰੀ ਬੜੀ ਆ।
ਸੂਆ ਦੂਜਾ ਵਾ ਹਨਾ?
ਦੂਜਾ ਸੂਆ ਕੱਢ ਕੇ ਖਾ ਗਿਆ ਵਾ।
ਲਓ ਜੀ,
ਠੀਕ ਆ। ਦਿਨ ਕਿੰਨੇ ਲੈ ਜੂਗੀ ਇਹ?
ਇਹਨੇ ਲੈ ਜੂ ਹਫਤਾ ਲੈ ਸਕਦੀ ਹੈ, ਹਫਤਾ ਲੈ ਜੂ ਆਰਾਮ ਨਾਲ।
ਹਫਤਾ ਲੈ ਜੂਗੀ। ਬਾਕੀ ਪੂਰੀ ਗੋਲ ਮੋਲ ਆ ਇਹ।
ਗੋਲ ਮੋਲ ਹੈ ਝੋਟੀ ਚੰਗੀ ਵੈਸੇ।
ਹਾਂਜੀ, ਚੰਗੀ ਹੈ, ਹਵਾਨਾ ਸੋਹਣਾ ਤਿਆਰ ਕਰੂ,
ਹਾਂਜੀ,
ਢਿੱਲਾਂ ਢਾਲਾਂ ਬੜੀਆਂ ਜੇ। ਇਹਦੇ
ਢਿੱਲਾਂ ਚੰਗੀਆਂ ਜੀ।
ਇੱਕ ਮਿੰਟ ਕਲਾਰੀ, ਇੱਕ ਮਿੰਟ ਕਲਾਰੀ ਯਾਰ, ਰੋਕ ਰੋਕੀ।
ਇਹਦੇ ਤੇ ਇਹਦੇ ਗਿਣਤੀ ਦੇ ਦਿਨ ਮੇਰੇ ਖਿਆਲ ਅੱਠ ਪਏ ਜੇ ਤਾਂ ਨਾ ਇਹਦੇ
ਅੰਦਰ ਸਾਹਿਬ ਆ ਵੇਖੋ ਨਾ, ਆ ਜਿਹੜੇ ਨਾ ਆ ਜਿਹੜੇ ਲੜ ਜੇ ਪੂਰੇ ਕਰਨੇ ਨੇ।
ਠੀਕ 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 ਹੈ।
ਹੂੰ
ਰਾਜਾ
ਥਣ ਵੀ ਬੜਾ ਸੋਹਣਾ ਲੱਗਾ ਵਾ ਇਹਨੂੰ ਤੇ।
ਹਾਂ, ਨਹੀਂ ਐਦਾਂ ਇਹਨੇ ਬਣਾਉਣਾ ਜੁਗਾੜ।
ਆਹ ਵੇਖੋ ਵੀ।
ਧੱਕੇ ਮਾਰੋ ਇਹਨੂੰ, ਭਾਵੇਂ ਲੱਤ ਫੜ ਲਓ, ਆਲੋ ਬੱਛੀ ਦੀ ਕਿਸੇ ਦੀ ਲੱਤ ਫੜ ਕੇ ਵਿਖਾਓ ਇਦਾਂ ਪੈ ਜਾਓ ਲੰਮੇ ਭਾਵੇਂ ਮਗਰ, ਨਹੀਂ ਤੇ ਪਰਵਾਹ ਹੀ ਕੋਈ ਨਹੀਂ।
ਹਾਂ ਹਾਂਜੀ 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 ਜੀ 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 ਜੀ
ਹਲੋ ਆ ਢਿੱਲਾਂ ਬਹੁਤ ਆ, ਬਣੂ ਬਹੁਤ ਚੰਗੀ ਬੱਛੀ ਬਰੀਕ ਦਾ ਪਤਾ।
ਬਣ ਜਾਣੀ ਬਣ ਜਾਣੀ।
ਬਾਕੀ ਭੈਣ ਭਰਾ ਅੱਜ ਕੱਲ੍ਹ ਬੜੇ ਸੂਝਵਾਨ ਆ ਭਿੰਡਰ ਸਾਹਿਬ, ਬੜੇ ਸੂਝਵਾਨ, ਉਹਨਾਂ ਕੋਲ ਨਿਆਣਾ ਕੋਈ ਨਹੀਂ ਹੈਗਾ।
ਹਾਂਜੀ,
ਬਾਕੀ
ਬੜਾ ਕੋਈ ਦੱਸ ਦਿੰਦੇ ਆ ਕਿ ਭੈਣ ਭਰਾ।
ਦੱਸਣ ਵਾਲੇ ਤੇ ਕਈ ਕੋ ਦੱਸੀ ਜਾਂਦੇ, ਭੈਣ ਭਰਾ ਵੀ ਬੜੇ ਜਿਹੜੇ ਖਰੀਦਣ
ਚੈਲੰਜ ਆ, ਦੋਵੇਂ ਟਾਈਮ ਤਸੱਲੀ ਕਰੇ ਕੋਈ,
ਨਹੀਂ ਨਹੀਂ, ਜਿਹੜੇ ਵੀਡੀਓ ਵੇਂਦੇ ਆ ਨਾ, ਉਹ ਵੀ ਬੜਾ ਕੁਝ ਦੱਸ ਜਾਂਦੇ ਆ ਆਪਾਂ ਨੂੰ।
ਵਾਲੇ ਉਹ ਬੜੇ। ਦੱਸਣਾ ਅਸੀਂ ਉਹਨਾਂ ਕੇ ਅਸੀਂ ਘਟਾ ਘਟੂ ਕੇ ਦੱਸਣਾ ਅਸੀਂ ਨਹੀਂ ਵੱਧ ਘੱਟ।
ਦੋਵੇਂ ਟਾਈਮ ਤਸੱਲੀ ਕਰੇ ਜਿਹੜਾ ਵੀ ਹੈਗਾ ਕੋਈ, ਬੇਸ਼ੱਕ ਭਾਵੇਂ ਚਾਰ ਟਾਈਮ ਆਵੇ, ਦੋ ਟਾਈਮ, ਕੋਈ ਗੁੱਸਾ ਨਹੀਂ।
ਹਾਂਜੀ ਹਾਂਜੀ ਜੀ ਜੀ।
ਚਲੋ ਸ਼ੇਰੋ।
ਆਹ ਵੇਖੋ ਜੀ, ਫੇਸ ਕੁਆਲਿਟੀ ਵੀ ਚੰਗੀ ਆ, ਬਾਕੀ ਬਹੁਤ ਹੀ ਸੋਹਣੀ ਆ ਜੀ ਇਹ ਵੀ ਵੇਖ ਸਕਦੇ ਆ। ਆਹ ਵੇਖੋ, ਕੁਆਲਿਟੀ ਚੈੱਕ ਕਰੋ, ਬਾਕੀ ਹੈ ਠੰਡੀ ਧੀਰੀ ਹੈ ਜੀ।
ਹਾਂਜੀ ਹਾਂਜੀ
ਜੀ ਤੇ ਐਰਕਾਂ ਦੁੱਧ ਕਿੰਨਾ ਕੁ ਚਵਾ ਚੁੱਕੀ ਏ?
ਇਹ ਤਾਂ ਦੁੱਧ ਕਰ ਦੂ ਜੀ, ਅਠਾਰਾਂ ਵੀਹ ਕਿਲੋ ਤੋਂ ਘੱਟ ਨਹੀਂ ਕਰੂਗੀ, ਕਿਉਂਕਿ ਜੇ ਇਹਨੇ ਅੱਠ ਦਿਨ ਲੈ ਜਾਣੇ ਹੋਰ, ਅੱਠ ਦਿਨ ਆਰਾਮ ਨਾਲ ਇਹਨਾਂ ਨੇ ਲੈ ਜਾਣੇ।
ਠੀਕ ਆ। ਹਾਂਜੀ
ਭਿੰਡਰ ਸਾਹਿਬ ਤੇ ਲੇਵਾ ਬਣਾਊਗੀ ਚੰਗਾ।
ਜੀ ਜੀ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਹੈ,
ਦੋਗੇ ਕਿੰਨੇ ਕੁ ਦੀ?
ਕਾਬੂ ਕਰੋ।
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਪਚਵੰਜਾ ਚੋਂ ਵੀ ਮਾਨ ਕਰਾਂਗੇ।
ਛੋੜ ਹੋ ਜੂਗੀ ਥੋੜੀ ਬਹੁਤੀ।
ਹਾਂ ਹੋਊਗੀ ਹੋਊਗੀ ਇਹਦੀ, ਕਿਉਂਕਿ ਸਾਨੂੰ ਜਿੰਨੇ ਕੁ ਭਾਅ ਨਾਲ ਮਿਲੀ ਥੋੜ੍ਹੀ।
ਠੀਕ ਹੈ ਜੀ।
ਇੱਕ ਭਿੰਡਰ ਸਾਹਿਬ ਬੇਨਤੀ ਆ, ਅਸੀਂ ਥੋੜ੍ਹੀ ਕਮਾਈ ਕਰਕੇ ਮਾਲ ਵੇਚੀ ਜਾਂਦੇ ਹਾਂ, ਤੁਹਾਨੂੰ ਪਤਾ ਪਹਿਲਾਂ ਵੀ ਪਤਾ।
ਜੀ ਹਾਂਜੀ
ਤੇ
ਹਾਂਜੀ ਹਾਂਜੀ ਹਾਂਜੀ
ਹਜ਼ਾਰ ਹਜ਼ਾਰ ਲਈਏ ਤੇ ਪੰਜਾਂ ਤੋਂ ਪੰਜ ਹਜ਼ਾਰ ਹੋ ਗਿਆ।
ਭੈਣ ਭਰਾਵਾਂ ਨੂੰ ਭੈਣ ਭਰਾਵਾਂ ਨੂੰ ਇਹ ਬੇਨਤੀ ਆ ਵੀ ਮੇਰਾ ਨੰਬਰ ਸੇਵ ਕਰ ਲੈਣ, ਜੇ ਕੋਈ ਕਿਸੇ ਨੇ ਵੇਚਣਾ ਤੇ ਤਾਂ ਮੇਰਾ ਨੰਬਰ ਮੈਨੂੰ ਦੱਸਣ, ਮੈਂ ਤਾਂ ਵੀ ਉਹ ਫੋਨ ਕਰ ਲਿਆ, ਮੈਂ ਖਰੀਦੂੰਗਾ, ਤੇ ਜੇ ਖਰੀਦਣਾ ਤਾਂ ਵੀ ਮੇਰੇ ਨਾਲ ਕੋਈ ਸੰਪਰਕ ਕਰੇ।
ਜੀ। ਉਹ ਵੀ ਫੋਨ ਕਰ ਲਏ ਹਨਾ। ਜੀ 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 ਜੀ
ਵੇਖਿਓ ਸਰਦਾਰ ਸਾਹਿਬ,
ਇਹ ਨਹੀਂ ਕੋਈ ਹੋਊਗਾ ਵੀ ਸਾਡਾ ਜੇ ਅਗਲੇ ਦਾ ਕੋਈ ਮਾਲ ਜਿੰਨੇ ਦਾ ਹੋਊਗਾ ਉਹਨੇ ਪੈਸੇ ਲਾਊਂਗਾ, ਪਰ ਉਹ ਵੀ ਵੀਡੀਓ ਕਾਲ 'ਚ ਹੀ ਐ ਵੀਡੀਓ ਜਿਵੇਂ ਜਿਵੇਂ ਅਸੀਂ ਵਿਖਾਉਂਦੇ ਇੱਦਾਂ ਹੀ ਮੁੱਲ ਲਾ ਦੇਵਾਂਗੇ ਤੇ ਲੱਦ ਕੇ ਘਲਾ ਦੇ ਤੇ ਪੈਸੇ ਦੇ ਦਾਂਗੇ ਉਸੇ ਵੇਲੇ ਪੇਮੈਂਟ ਪਾਓ।
ਜੀ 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 ਠੀਕ ਆ ਠੀਕ ਆ। ਠੀਕ ਠੀਕ ਹੈ ਜੀ। ਤੁਸੀਂ ਵੀ ਚੈੱਕ ਕਰ ਲਿਓ, ਇਹ ਨਾ ਹੋਵੇ ਤੁਹਾਨੂੰ ਕੋਈ ਗਲਤ ਘੱਲ ਦੇ ਮੁੜ ਕੇ।
ਮਹਾਰਾਜ ਕਰਨ ਵਾਲਾ ਪ੍ਰਮਾਤਮਾ ਦੇ ਨਿਗਾਹ ਆਪਣੀ।
ਨਹੀਂ ਉਹ ਤੇ ਚਲੋ ਵੇਖੋ ਜੀ, ਕੋਈ ਗਲਤ ਕਰ ਸਕਦੇ ਆ, ਪਰ ਚਲੋ ਅਗਲੇ ਨੂੰ ਇੰਨਾ ਕਰਾਂਗੇ ਥਣ ਥੁਣ ਸੀ ਕੇ, ਜਿੱਦਾਂ ਅਸੀਂ ਹੁਣ ਗਰੰਟੀ ਦੇਣ ਡਏ ਆ ਵੀ ਥਣਾਂ ਦੀ ਗਰੰਟੀ ਆ ਵੀ ਸਾਫ ਸੁਥਰੇ ਆ, ਤੇ ਦੁੱਧ ਤੇ ਵੇਖੋ ਆਪਣੇ ਪਾਏ ਦਾ
ਕਿਉਂ? ਹਾਂਜੀ ਜੀ
ਗਰੰਟੀ ਤਾਂ ਉਦੋਂ ਮੁੱਕ ਜਾਣੀ, ਪਹਿਲਾਂ ਇਸੇ ਕਰਕੇ ਬੁਲਾਈਦਾ ਵੀ ਦੋ ਟਾਈਮ
ਵਾ।
ਜੀ।
ਤਸੱਲੀ ਕਰੇ ਆਪਣੀ।
ਆਹ ਜਿਹੜੀ ਸੂਈ ਸਵਾਈ ਆ।
ਇਹ ਕਾਹ ਸੂਈ ਹੈ ਜੀ, ਇਹ ਮਾਰ
ਠੀਕ ਆ।
ਇਹਦਾ ਇਹਦਾ ਥਣ ਦੇ ਵਿਰਲ ਵੇਖਿਓ ਵੀ ਕਿੱਦਾਂ ਦਾ
ਦੁੱਧ ਕਿੰਨਾ ਇਹਦੇ ਕੋਲ?
ਇਹ ਕੋਲ ਦੁੱਧ ਇੰਨਾ ਕਿ ਚੌਦਾਂ ਕਿਲੋ ਹੈਗਾ ਜੀ, ਤਿਆਰ ਹੈ, ਤਿਆਰ ਹੈ ਨਟ।
ਚੌਦਾਂ ਕਿਲੋ ਦੁੱਧ ਤਿਆਰ ਆ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਇਹ ਸੂਈ ਨੂੰ ਨਾ ਦਸ ਦਿਨ ਹੋ ਗਏ ਜੀ।
ਠੀਕ ਆ। ਵਿਸ਼ੇ ਵਛਾ।
ਆ ਵੱਛਾ ਜੇ ਪਿੱਛਾ
ਠੀਕ ਹੈ ਜੀ, ਇਹ ਵੀ ਚੰਗੀ ਸੋਹਣੀ ਹੈ ਜੀ।
ਕੱਢੀ ਬਾਹਰ ਯਾਰ,
ਥਣ ਥੁਣ ਕਿੱਦਾਂ ਜੀ?
ਥਣ ਤੇ ਵਿਰਲ ਵੇਖਿਓ, ਥਣ ਦਾ ਕੱਲਾ ਕੱਲਾ ਥਣ ਜਿਹੜਾ।
ਥਾਣੇ ਇਹਦੇ ਵਧੀਆ ਜੀ।
ਠੀਕ ਹੈ।
ਇਹਦੇ ਵੀ ਇੱਕ ਮਿੰਟ, ਇੱਕ ਮਿੰਟ ਇੱਧਰ ਆ ਸਰਜੀਤ,
ਹਾਂਜੀ,
ਇੱਕ ਮਿੰਟ ਆਈ ਇੱਧਰ ਆ, ਥੱਲੇ ਬੈਠ ਜਾ ਜੀ,
ਆ ਵੀ
ਇਹ ਠੰਡੀ ਆ, ਇਹ
ਐਦਾਂ ਬੈਠ ਜਾਓ ਜੀ ਥੱਲੇ ਇਹਦੇ ਐਦਾਂ
ਠੀਕ ਆ।
ਪਰਵਾਹ। ਇਹਦਾ ਇਹਦਾ ਵਿਰਲ ਵੇਖੋ ਥਣ ਦਾ, ਕਿਤੇ ਦੂਰ ਦੂਰ ਖਲਿਆ ਕੋਈ ਕੋਨਿਆਂ ਦੇ ਡਰਦੀ ਕਿਉਂ?
ਹੀ। ਬਸ ਉਹ ਡਰਦੇ ਅੱਗੇ ਪਿੱਛੇ ਹੋਏ ਆ ਨਾ, ਅੱਗੇ ਪਿੱਛੇ ਹੋਏ ਨਾ ਕਰਕੇ ਥੋੜਾ ਜਿਹਾ
ਥਣਾਂ ਦੀ ਬਾਤ ਘਾਟ ਨਹੀਂ ਆਈ ਕੋਈ ਜੀ? ਜੀ ਜੀ
ਨਹੀਂ ਨਹੀਂ ਨਹੀਂ, ਮੈਂ ਵਿਰਲ ਥਣਾਂ ਦੀ ਵਾੜ ਘਾਟ ਬਿਲਕੁਲ ਓਕੇ ਆ, ਥਣ ਹੀ ਕੱਲਾ ਕੱਲਾ ਲੱਗਾ ਹੋਇਆ ਸੀ।
ਕੱਢ ਬਾਹਰ ਖੋਲ ਕੇ
ਠੀਕ। ਤੋਰੋ ਜੀ, ਤੋਰੋ ਨੂੰ।
ਲਓ ਜੀ,
ਤੋੜ ਕੇ ਵਿਖਾਓ।
ਇਹ ਹੁਣ ਦੁੱਧ ਚੌਦਾਂ ਪੰਦਰਾਂ ਕਿਲੋ ਕਿ ਵੱਧ ਆ?
ਨਹੀਂ ਪੰਦਰਾਂ ਨਹੀਂ ਚੌਦਾਂ ਕਿਲੋ ਮੰਨ ਵੀ ਸਕਦਾ।
ਚੌਦਾਂ ਲੀਟਰ।
ਮੇਰੇ ਕੋਲ ਆਈ ਆ ਰਾਤ ਦੀ, ਰਾਤ ਦੀ ਇਹ ਮੇਰੇ ਕੋਲ ਆਈ, ਬਹੁਤ ਲੰਬੇ ਟਾਈਮ ਨਹੀਂ ਆਈ।
ਠੀਕ ਆ। ਬਾਕੀ
ਉਹਨੇ ਤੇ ਦੱਸਣ ਵਾਲਾ ਕਹਿੰਦਾ ਮੈਨੂੰ ਸੋਲਾਂ ਕਿਲੋ ਦੁੱਧ ਦੱਸਦਾ, ਪਰ ਨਹੀਂ, ਜੋ ਭਿੰਡਰ ਸਾਹਿਬ ਜੋ ਸੱਚ ਆ ਸੱਚ ਹੀ ਹੁੰਦਾ।
ਹਾਂਜੀ ਹਾਂਜੀ ਬਾਕੀ ਹੈ ਨਸਲ ਵਾਲੀ ਚੰਗੀ ਆ।
ਹਾਂ ਨਸਲ ਬੜੀ ਚੰਗੀ ਹੈ
ਆ ਵੇਖੋ ਜੀ, ਹਵਾਨਾ ਬੜਾ ਸੋਹਣਾ ਵਾ ਇਹਦਾ ਕਰਮਾਂ ਵਾਲੀ ਦਾ। ਇਸ ਟਾਈਮ ਤੇ ਚੌਦਾਂ ਲੀਟਰ ਦੁੱਧ ਤਿਆਰ ਆ ਜੀ। ਥਣ ਬੜੇ ਸੋਹਣੇ ਲੱਗੇ ਮੁੱਠੀ ਦੀ ਚਵਾਲ। ਆਜੋ ਆਜੋ ਭਾਜੀ ਆਜੋ। ਆ ਵੇਖੋ।
ਆ ਘੋੜੀ ਲੰਘਦੀ ਹੈ ਨਾ, ਘੋੜੀ ਕੋ ਡਰਦੀ।
ਆ। ਮੇਰੇ ਵੀਰ ਜਿਹੜੀ ਆ ਆ ਜਿਹੜੀ ਕੀਤਾ ਨਾ ਭਿੰਡਰ ਸਾਹਿਬ, ਆਹ ਜਿਹੜਾ ਕੀਤਾ ਇਹ ਇਦਾਂ ਨਹੀਂ ਕਰਦੀ ਇਹ,
ਠੀਕ ਠੀਕ
ਨਹੀਂ ਨਹੀਂ, ਪਤਾ ਹੀ ਦਾ ਤੈਨੂੰ ਦੋਵੇਂ ਟਾਈਮ ਚੋਵੇ ਕੋਈ ਯਾਰ, ਖੁੱਲੀ ਛੁੱਟੀ ਆ।
ਕੋਈ ਗੱਲ ਨਹੀਂ ਹੈ। ਦੋ ਟਾਈਮ ਚੋ ਕੇ ਲੈਣ ਮੇਰੇ ਕੋਲ ਮੇਰੇ।
ਇੱਥੇ ਕਦਾ ਵੀ ਧੋਖਾ ਧੜੀ ਥੋੜਾ ਮਹਾਰਾਜ ਦੇਵੇ ਤੇ ਤੂੰ ਦੂਜੀ ਆ।
ਜੀ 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 ਹਾਂਜੀ ਹਾਂਜੀ। ਜਦੋਂ ਚੋ ਹੀ ਲਈ ਅਗਲੇ ਨੇ, ਇਹਦੇ ਵਿੱਚ ਪਿੱਛੇ ਕੀ ਰਹਿ ਗਿਆ?
ਦੋਵੇਂ ਟਾਈਮ, ਚਾਰ ਟਾਈਮ ਵੀ ਚੋਵੇ, ਗੁੱਸਾ ਹੀ ਕੋਈ ਨਹੀਂ।
ਹਾਂ ਪਿੱਛੇ ਕਿਹੜਾ ਆਈ ਤੇ ਕਹਿੰਦੇ ਦੋਵੇਂ ਟਾਈਮ ਚੋ ਕੇ ਲਓ ਜੀ।
ਹਾਂਜੀ
ਚੈਲੰਜ ਕਰਦੇ ਦੁੱਧ ਦਾ ਕੋਈ ਕਰੇ ਨਹੀਂ, ਕੋਈ ਗੱਲ ਹੀ ਨਹੀਂ।
ਜੀ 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 ਜੀ।
ਦੁੱਧੋਂ ਵਾਜੂਗੀ ਭਾਜੀ ਥੋੜਾ ਪਤਾ ਕਿ ਨਹੀਂ?
ਹਾਂ, ਦੁੱਧ ਨਹੀਂ, ਦੁੱਧ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਈ ਜਾਣਾ, ਬਰੀਡ ਚੰਗੀ ਹੈ ਨਾ।
ਠੀਕ ਹੈ ਜੀ। ਥਾਣ ਥੁਣ ਓਕੇ ਆ, ਕੋਈ ਵਾਧ ਘਾਟ?
ਹਾਂ, ਥਾਨ ਓਕੇ ਆ, ਵੇਖੋ ਠੰਡੀ ਧੀਰੀ ਆ, ਏਦਾਂ ਨਹੀਂ ਕੋਈ ਗੱਲ ਹੈਗੀ, ਠੰਡੀ ਧੀਰੀ ਆ, ਸੁਭਾਅ ਚ ਵੀ ਵਧੀਆ।
ਆ ਵੇਖ। ਹਾਂਜੀ ਜੀ
ਹਾਂਜੀ, ਕੋਈ ਹਾਂ
ਕੱਲਾ ਕੱਲਾ ਥਣ ਅਗਲਾ ਫਿਰ ਹੋਰ ਨਜ਼ਾਰੇ ਨਾਲ ਫੜਨਾ
ਤੇ ਪਿੰਡ ਸਾਹਿਬ ਇਹ ਨਾ ਕਿਸੇ ਜ਼ਿਮੀਂਦਾਰ ਭੈਣ ਭਰਾ ਲੈ ਜਾਏਗਾ, ਬੜੀ ਵਧੀਆ ਬਰੀਡ ਵਾਲੀ ਗਾਂ ਵਾ, ਕੋਈ ਧੋਖਾ ਨਹੀਂ, ਕੋਈ ਧੱਲੇ ਨਹੀਂ ਇਹਦੇ ਵਿੱਚ।
ਜੀ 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 ਜੀ
ਦੋ ਟਾਈਮ ਮੇਰੇ ਕੋਲੋਂ, ਦੋਵੇਂ ਟਾਈਮ ਜਿਹੜਾ ਵੀ ਡੰਗਰ ਦੋ ਮੇਰੇ ਕੋਲ ਸੂਈਆਂ, ਦੋਵੇਂ ਟਾਈਮ ਚੋ ਕੇ ਮੇਰੇ ਕੋਲ ਖੜਨ, ਐਵੇਂ ਨਾ ਲੈ ਜਾਣ ਵੀ ਚਲੋ ਕੋਈ ਨਹੀਂ ਭੇਜਦੇ ਨਹੀਂ।
ਠੀਕ ਆ। ਹਾਂਜੀ
ਦੋਵੇਂ ਟਾਈਮ ਪੈਸੇ ਬੜੇ ਔਖੇ ਬਣਦੇ ਆ, ਦੋਵੇਂ ਟਾਈਮ ਚੋ ਕੇ ਤਸੱਲੀ ਕਰਕੇ ਫਿਰ ਮੇਰੇ ਕੋਲ ਖੜਨ, ਮਜ਼ਾ ਉਸ ਗੱਲ ਦਾ।
ਹਾਂਜੀ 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 ਜੀ
ਆਪਣਾ ਅੱਡਾ ਨਾ ਭਿੰਡਰ ਸਾਹਿਬ ਖਰਾਬ ਕਰੀਏ, ਆਪਣੇ ਅੱਡੇ ਦੇ ਵਿੱਚ ਵਧਾਓ ਕੰਮ ਨੂੰ।
ਬਿਲਕੁਲ ਬਿਲਕੁਲ ਜੀ,
ਜਦੋਂ ਆਪਾਂ ਕਦੇ ਕਿਸੇ ਨੂੰ ਮਾੜਾ ਕੰਮ ਕਰਾਂਗੇ, ਮਾੜਾ ਡੰਗਰ ਦੇਵਾਂਗੇ, ਉਦੋਂ ਅਗਲਾ ਤੇ ਮਾੜਾ ਮੋਟਾ ਜਰ ਜਾਂਦਾ, ਫਿਰ ਆਪਣਾ ਨੁਕਸਾਨ ਵਪਾਰੀ ਦਾ ਹੀ ਹੁੰਦਾ।
ਹੁੰਦਾ ਜੀ, ਹੁੰਦਾ ਹੁੰਦਾ ਜੀ।
ਹਾਂਜੀ ਹਾਂਜੀ।
ਦੱਸੋ ਫਿਰ ਮੁੱਲ ਕਿੰਨਾ ਕਰ ਰਹੇ?
ਮੁੱਲ ਇਹਦਾ ਜੀ ਬਾਹਠ ਹਜ਼ਾਰ ਤੇ ਸਾਰਾ ਕੁਝ ਛੱਡ ਛਡਾ ਕੇ ਇਹਨੂੰ ਹਾਂ ਨਾ ਕਰਨੀ ਹੈ ਮੈਂ ਇਹਦੇ ਬਵੰਜਾ ਹਜ਼ਾਰ ਦੀ ਗਾਂ ਦੇਵਾਂਗੇ।
ਹਾਂਜੀ ਹਾਂਜੀ। ਛੋੜ ਕਰੋ ਥੋੜੀ ਬਹੁਤੀ।
ਮੈਂ ਨਹੀਂ ਹੁਣ ਨਹੀਂ ਕੁਛ ਹੋਣਾ ਨਹੀਂ।
ਨਹੀਂ ਕਰ ਦੋ ਥੋੜੀ ਬਹੁਤੀ, ਤੁਸੀਂ ਜਿੱਦ ਨਾ ਕਰੋ ਯਾਰ।
ਉਹ ਚਲੋ ਚਲੋ ਯਾਰ, ਮਾਨ ਕਰ ਦਾਂਗੇ, ਚਲੋ ਸੌ ਜਾਂ ਦੋ ਸੌ,
ਚਲੋ ਮੌਕੇ ਦਾ ਵੇਖਾਂਗੇ।
ਨਹੀਂ, ਹਜ਼ਾਰ ਹੋਰ ਛੱਡ ਦਿਓ, ਇਕਵੰਜਾ ਹਜ਼ਾਰ।
ਚਲੋ ਹਜ਼ਾਰ ਹੀ ਛਡਾ ਲਓ ਭਰਾ, ਹਜ਼ਾਰ ਹੀ ਛਡਾ ਲਓ, ਹੋਰ ਤਾਂ ਭਿੰਡਰ ਸਾਹਿਬ।
ਠੀਕ, ਮੌਕੇ ਤੇ ਬਾਕੀ ਆਪ ਕਰਾ
ਹਾਂ, ਬਾਕੀ
ਥਣ ਭਾਂਡਾ
ਲਿਓ ਹਨਾ।
ਇਹ ਆ ਵੀ ਕੋਈ ਗੱਲ ਨਹੀਂ ਹੈਗੀ, ਕੋਈ ਲਾਂਭਾ ਨਹੀਂ ਹੈਗਾ
ਥਣ ਭਾਂਡਾ ਵਿਖਾਇਓ ਮੜੇ, ਬਹੁਤ ਸਵਾਦੀ ਥਣ ਭਾਂਡਾ ਵਾ ਵਛੀ
ਆਹ ਵੇਖੋ ਜੀ।
ਇਹਦੇ ਚਾਰੇ
ਦਾ।
ਜੀ ਜੀ ਜੀ
ਜਾਨਵਰ ਆ, ਚਾਰੇ ਜਾਨਵਰ ਸਾਫ ਆ।
ਦੋਵੇਂ ਟਾਈਮ ਤਸੱਲੀ ਕਰੇ
ਠੀਕ ਹੈ ਜੀ।
ਹਾਂਜੀ
ਬਾਕੀ ਛੋੜ ਤੁਸੀਂ ਹੋਰ ਵੀ ਆਪ ਵੀ ਕਰਾ ਸਕਦੇ ਆ ਜੀ, ਕੋਈ ਭਾਜੀ ਹੁਣਾਂ ਨਾਲ ਗੱਲ ਕਰ ਲਿਓ, ਮੰਨ ਜਾਣਾ ਇਹਨਾਂ।
ਭਿੰਡਰ ਸਾਹਿਬ, ਤੂੰ ਰਸਤਾ ਦੱਸੀ ਜਾਂਦਾ, ਮੁੜ ਕੇ ਸਾਡਾ ਗਲ ਘੁੱਟ ਦੇਣਗੇ।
ਮੇਰੀ ਘੱਟ ਮੰਨਦੇ, ਤੁਹਾਡੀ ਮੰਨ ਲੈਂਦੇ ਆ। ਤੇ ਆਹ ਦੱਸੋ ਲਾਸਟ ਵਾਲੀ ਜਿਹੜੀ।
ਆਹ ਪਲੂਣ ਵੱਛੀ ਆ ਆਪਣੇ ਭਿੰਡਰ ਸਾਹਿਬ,
ਠੀਕ ਹੈ।
ਪਹਿਲਾਂ ਸਿੱਧੀ ਹੈ, ਛੇ ਦੰਦ ਆ,
ਪਹਿਲੇ ਨੇ ਹਾਂ, ਕੱਦ ਦਾ ਕੱਦ ਕਾਠ ਬੜਾ ਵਾ ਤੇ ਹੈ ਵੀ ਠੰਡੀ ਆ।
ਕੱਦ ਇਹਦਾ ਚੰਗਾ ਹਨਾ, ਇਹ ਸਾਰੀਆਂ ਨਾਲੋਂ ਉੱਚੀ ਹੈ।
ਵੇਖੋ ਆਹ ਜੋ ਵੇਖੋ, ਨਹੀਂ ਸਾਰੇ ਹੈ ਵੀ ਉੱਚੀ ਦੇ ਪਿੱਛੇ ਵੱਛੀ ਆ, ਵੱਛੀ ਤੇ ਦਿਖਾ ਦਿਓ ਉਹਨਾਂ ਨੂੰ, ਉਹਦੇ
ਉੱਚੀ ਆ ਹੈ ਵਛੀ ਵੀ ਮਗਰੇ
ਅੱਛਾ, ਵੱਛੀ ਮਗਰ।
ਉਹਦੇ ਪਿੱਛੇ ਵੱਛਾ ਤੁਸੀਂ ਪੁੱਛਿਆ ਨਹੀਂ, ਇਹਦੇ ਪਿੱਛੇ ਵੱਛਾ ਜੇ।
ਨਹੀਂ, ਮੈਂ ਪੁੱਛ ਲਿਆ ਸੀ ਵੱਛਾ।
ਹਾਂ
ਆਹ ਵੱਛੀ ਹੈ, ਵੱਛੀ ਬਰੀਡ ਦੀ ਚੰਗੀ ਹੈ ਮਗਰ
ਆ ਜਿਹੜੀ
ਹਾਂਜੀ ਹਾਂਜੀ।
ਕੇ।
ਤੇ
ਬਾਕੀ ਕੱਦ
ਡੱਬੀ ਡੱਬੀ ਆ।
ਬਾਕੀ ਇਹ ਹਾਂਜੀ ਹਾਂਜੀ
ਕਾਠ ਲੋ ਚੰਗੀ ਆ।
ਥਣ ਚਵਾ ਇਹ ਨਾ ਵੇਖਿਓ ਵੀ ਥਣ ਥਣ ਚਵਾ ਥਣ ਕੇ ਪਸਮ ਕੇ ਬਹੁਤ ਸੋਹਣਾ ਕਰਦੀ।
ਬਹੁਤ ਵਧੀਆ ਬਣੂਗੀ, ਠੰਡੀ ਧੀਰੀ।
ਦੁੱਧ ਕਿੰਨਾ ਇਹਦੇ ਕੋਲ ਹੁਣ ਭਾਜੀ?
ਇਹਦੇ ਕੋਲ ਦੁੱਧ ਇੰਨਾ ਕੁ ਜੀ, ਘੱਟ ਦੱਸੂਗਾ ਮੈਂ, ਚੋਊਗਾ ਜਿਹੜਾ ਉਹ ਆਪੇ, ਉਹ ਜਦੋਂ ਦੋ ਟਾਈਮ ਚੋਊਗਾ ਨਾ, ਉਹ ਤੋਂ ਘੱਟ ਕਿਲੋ ਦੱਸਣ ਵਾਲਾ ਨਵਾਂ ਵਪਾਰੀ ਆ।
ਹਾਂਜੀ ਠੀਕ ਹੈ,
ਅਸੀਂ ਬਾਰਾਂ ਕਿਲੋ ਦੀ ਗੱਲ ਕਹਿ ਦਿੰਦੇ ਹਾਂ, ਦੁੱਧ ਚੌਦਾਂ ਕਿਲੋ ਹੋਊ, ਤੇਰਾਂ ਚੌਦਾਂ ਕਿਲੋ, ਤੇਰਾਂ ਵੀ ਹੋ ਸਕਦਾ, ਚੌਦਾਂ
ਵੀ ਬਾਰਾਂ ਮੰਨ ਕੇ ਖੜੇ ਕੋਈ ਹਨਾ,
ਤੇਰਾਂ ਹੋਊਗਾ। ਹਾਂ, ਸੌਦਾ ਬਾਰਾਂ ਦਾ ਹੋ ਨਿਕਲੂ ਤੇਰਾਂ,
ਬਾਰਾਂ ਮੰਨ ਕੇ ਖੜੇ ਆ।
ਮੁੱਲ ਬਾਰਾਂ ਵਾਲਾ ਹੀ ਕਰਨਾ ਆਪਾਂ
ਮੁੱਲ ਬਾਰਾਂ ਵਾਲਾ ਜਾਇਜ਼ ਕਰਾਂਗੇ
ਮੁੱਲ ਬਾਰਾਂ।
ਜੀ।
ਮੁੱਲ ਮੁੱਲ
ਤੋਰੀ ਇਹਨੂੰ ਵੀ। ਆਹ ਵੇਖੋ ਜੀ, ਕੱਦ ਕਾਠ ਚੰਗਾ ਇਹਦਾ, ਸੋਹਣੀ ਸੁਨੱਖੀ ਪੂਰੀ ਹੈ।
ਸਿੱਧੀ ਸੁੱਧੀ ਬੜੀ ਆ ਵੈੜ, ਛੇ ਦੰਦ ਆ, ਸਿੱਧੀ ਆ।
ਵੇਖੋ ਜੀ, ਮਗਰ ਵੀ ਵੱਛੀ ਡਬਲ ਫਾਇਦਾ ਜੀ। ਆਹ ਵੇਖੋ, ਬੇਲ ਦੀ ਕਾਫੀ ਲੰਮੀ ਆ। ਇਹ ਪਹਿਲਾਂ ਲੱਗਦਾ ਥੋੜੀ ਘੱਟ ਸੰਭਾਲੀ ਕਿਸੇ ਨੇ।
ਇਹਨੇ ਪਿੱਛੋਂ ਨਹੀਂ ਸੰਭਾਲੀ,
ਹਾਂ,
ਪਰ ਦੁੱਧ ਵਾਲੀ ਆ, ਦੁੱਧ ਵਾਲਾ ਡੰਗਰ ਲਿੱਸਾ ਹੀ ਕਰ
ਪਿੱਛੋਂ ਨਹੀਂ ਸੰਭਾਲੀ ਆਪਣੇ ਭਿੰਡਰ ਸਾਹਿਬ।
ਵੀ ਬਾਰਾਂ ਲੀਟਰ ਕੋਈ ਤੋਲ ਕੇ ਲੈ ਜੇ ਭਾਵੇਂ।
ਹਾਂ ਮੈਂ ਤਾਂ ਤੋਲ ਕੇ ਤੋਲ ਕੇ ਦੋਵੇਂ ਤੋਂ ਦੋਵੇਂ ਟਾਈਮ ਤੋਲ ਕੇ।
ਮਿਣ ਕੇ। ਅਗਲਾ ਥਣ ਵਿਖਾ ਇਹਦਾ, ਅਗਲਾ ਥਣ ਵੇਖਿਓ ਕਰੇ।
ਮੇਰੀ ਗੱਲ ਸੁਣ, ਮੇਰੀ ਤੇ ਧਿਆਨ ਕਰੋ, ਗਾਂ ਨੂੰ ਪਹਿਲਾਂ ਝਾਤੀ ਮਾਰੋ, ਮੈਂ ਬਾਰਾਂ ਲੀਟਰ ਚੋ ਕੇ ਗਾਂ ਦਾ ਦੁੱਧ ਦਊਂਗਾ।
ਹਾਂਜੀ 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 ਜੀ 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 ਜੀ।
ਉਹਦਾ ਵੀ ਜਿੰਨਾ ਦੱਸਿਆ ਉਹਦਾ ਵੀ ਓਨਾ ਨਿਕਲੂਗਾ, ਕਿਲੋ ਵੱਧ ਨਿਕਲੂਗਾ, ਘੱਟ ਨਾ ਨਿਕਲੂਗਾ।
ਬਾਕੀ ਬੇਲ ਬੜੀ ਚੰਗੀ ਆ।
ਵੇਲ ਬੜੀ ਆ, ਪਲੂਣ ਵੱਛੀ ਆ, ਦੰਦਾਂ ਚ ਅਜੇ।
ਛੇ ਦੰਦ ਆ, ਸਿੱਧੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਛੇ ਦੰਦ ਆ, ਵੱਛੀ ਪਿੱਛੇ ਆ ਜੀ।
ਮੂੰਹ ਤੋਂ ਛੇ ਦੰਦ ਆ ਜੀ। ਆਹ ਵੇਖੋ, ਕੁਆਲਿਟੀ ਚੈੱਕ ਕਰੋ, ਕੱਦ ਕਾਠ ਵੀ ਚੰਗਾ ਜੀ, ਥਾਣ ਮੁੱਠੀ ਦੀ ਚਵਾਲ ਆ।
ਹੁਣ ਜਵਾਕਾਂ ਨੂੰ ਜਾਂਦੀਆਂ ਨਾ ਕਾਲੀਆਂ ਪਈਆਂ ਜਵਾਕਾਂ ਨੂੰ ਭਾਈ ਨੂੰ।
ਆਹ ਵੇਖੋ,
ਓਏ
ਚਲੋ ਪੁੱਤ ਆ ਜਾਓ।
ਆਹ ਜਿਹੜੀ ਮੇਰੇ ਵੀਰ ਨੂੰ ਗੱਲ ਗੱਲ ਸੁਣੋ ਮੇਰੀ, ਆਹ ਜਿਹੜਾ
ਹਾਂਜੀ।
ਇੱਥੇ ਗਾੜੀ ਲਿਆਓ।
ਜਿਹੜਾ ਲੱਤ ਖਿਲਾੜੀ ਆ ਰੋਕੀ, ਉਹ ਜਿੱਦਾਂ ਪਿੱਛੇ ਜੇ ਲੱਤ ਮਾਰੀ ਨਾ ਉੱਥੇ, ਹੁਣ ਕੋਈ ਕਿਸੇ ਨੇ ਪੁੱਛਣਾ ਵਾ ਭੈਣ ਭਰਾ ਨੇ ਵੀ ਇਹ ਲੱਤ ਕਿੱਦਾਂ
ਉਹ ਉਹ ਤੇ ਨੱਚ ਪੈਂਦਾ ਕਈ ਵਾਰ।
ਉਹ ਨੱਚ ਪੈਂਦਾ
ਮਾਰੀ, ਲੱਤ ਨਾ ਮਾਰੂ, ਏਦਾਂ ਵੇਖੋ ਲੱਤ ਫੜ ਲਓ, ਲੱਤ ਮਾਰਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ
ਡੰਗਰ, ਨੱਚਦਾ ਵਾ ਉਹ।
ਜਿਹੜਾ ਮਾੜਾ ਜਿਹਾ ਗਰਮ ਹੋਊ ਭਿੰਡਰ ਸਾਹਿਬ, ਦੱਸ ਦੇਵਾਂਗੇ ਵੀ ਇਹ ਗਰਮ ਗਰਮ ਆ, ਜੇ ਨਹੀਂ ਹੈਗਾ ਗਰਮ, ਇਹ ਠੰਡੀਆਂ ਨੇ, ਮੇਰੇ ਮਾਲ ਸਾਰਾ ਠੰਡਾ ਵਾ।
ਜੀ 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 ਜੀ। ਰੱਸੀ ਪਾ ਕੇ ਚਾਹੁੰਦੇ ਕਿੱਦਾਂ ਉਦਾਂ?
ਜੇ ਪਾ ਲਿਆ ਕੋਈ ਤਾਂ ਪਾ ਲਿਆ, ਨਹੀਂ ਪਾ ਲਿਆ ਤਾਂ ਵੀ ਕੋਈ ਗੱਲ ਨਹੀਂ।
ਕੋਈ ਰਸੀ ਨਹੀਂ,
ਉਹ ਜਿਹੜੀ ਪਹਿਲਾਂ ਦਿਖਾਈ ਉਹਨੂੰ ਪਾਉਣ ਦੀ ਲੋੜ ਆ?
ਜਿੱਦਾਂ ਮਰਜ਼ੀ ਆਪਣੀ ਆ,
ਜੇ ਪਾਉਣਾ ਹੋਵੇ ਤਾਂ ਕਿਸੇ ਨੇ ਪਾ ਲਿਆ, ਨਹੀਂ ਪਾਉਣੀ ਤਾਂ ਨਾ ਪਾਵੇ।
ਮੱਖੀ ਮੱਛਰ ਉਦਾਂ ਪਾ ਲੈਣੀ ਚਾਹੀਦੀ ਹੈ
ਹਾਂ ਪਾ ਲੈਣੀ ਵੈਸੇ ਵਧੀਆ,
ਆਪਣੀ ਮਰਜ਼ੀ ਆ ਵੈਸੇ।
ਜੀ।
ਮੱਖੀ ਮੱਛਰ ਆ ਪਾ ਲੈਣੀ ਜਿਹਦੀ ਪੋਲੀ ਜੀ ਪਾ ਲਵੇ।
ਠੀਕ ਆ। ਵੱਛੀ ਵੀ ਦਿਖਾਈਏ, ਵੱਛੀ ਬੜੀ ਸੋਹਣੀ ਹੈ ਇਹਦੀ, ਹਨਾ?
ਹਾਂਜੀ ਹਾਂਜੀ। ਆਹ ਵਸੀ ਦਿਖਾ ਦਿਓ।
ਆਹ ਵੇਖੋ ਵੱਛੀ, ਵੱਛੀ ਪੂਰੀ ਕੁਆਲਿਟੀ ਦੀ ਹੈ। ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ ਜੀ?
ਇਹ ਸੂਈ ਨੂੰ ਹਫ਼ਤਾ ਕੁ ਲਾ ਲਓ ਜੀ, ਹਫ਼ਤਾ ਹੋ ਗਿਆ।
ਹਫਤਾ ਹੋ ਗਿਆ। ਠੀਕ ਆ ਜੀ।
ਹਾਂਜੀ, ਮੁੱਲ ਇਹਦਾ ਪਚਵੰਜਾ ਹਜ਼ਾਰ ਆ, ਪੰਤਾਲੀ ਦੇ ਦਾਂਗੇ ਜੀ,
ਦੱਸੋ ਮੁੱਲ ਕਿੰਨਾ ਕਰਨਾ ਜੀ? ਹਾਂਜੀ। ਛੋੜ ਕਿੰਨੀ ਕਰੋਗੇ?
ਪੰਜ ਸੌ ਛੋਟ ਕਰ ਦਾਂਗੇ।
ਵੱਧ ਕਰ ਦੋ ਥੋੜੀ ਜਿਹੀ,
ਚਲੋ ਹਜ਼ਾਰ ਕਰ ਦਾਂਗੇ, ਆਹ ਚੁਤਾਲੀ ਹਜ਼ਾਰ ਦੇ
ਚੁਤਾਲੀ ਹਜ਼ਾਰ ਦੀ। ਉਹ ਚੋਂ ਮਾਣ ਤਾਣ ਆਪੇ ਕਰਾ ਲੈਣਾ ਵੀਰਾਂ ਨੇ।
ਨਾ ਕਰੋ ਤੁਸੀਂ ਮੈਨੂੰ ਫਿਰ। ਚਲੋ ਗਰੀਬ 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 ਨੂੰ ਰਗੜ ਦੋਗੇ ਮੈਨੂੰ।
ਕਈਆਂ ਭੈਣਾਂ ਨੇ ਫੋਨ ਕਰ ਲੈਣਾ ਵਾ। ਨਹੀਂ ਨਹੀਂ, ਕਈਆਂ ਵੀਰਾਂ ਨੇ ਕਰਨਾ, ਕਈਆਂ ਭੈਣਾਂ ਨੇ ਕਰ ਲੈਣਾ ਫੋਨ।
ਚਲੋ ਕੋਈ ਨਹੀਂ, ਭੈਣਾਂ ਵੀ ਸਾਡੀਆਂ ਸਾਡੀਆਂ ਭੈਣਾਂ ਆਉਂਦੀਆਂ ਮੇਰੇ ਕੋਲ, ਗੱਲ ਸਾਹਿਬ ਭਿੰਡਰ ਸਾਹਿਬ, ਮੇਰੇ ਕੋਲ ਭੈਣਾਂ ਇੱਥੇ ਆਉਂਦੀਆਂ, ਦੋਵੇਂ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਂਦੀਆਂ।
ਹਾਂ ਜੀ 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 ਜੀ
ਅਜੇ ਤੱਕ ਕੋਈ ਲਾਂਭਾ ਨਹੀਂ ਆਇਆ, ਕਿਉਂਕਿ ਘਰ ਆ
ਆਉਂਦੀਆਂ ਬੀਬੀਆਂ ਆਉਂਦੀਆਂ ਆ ਕੇ ਸਿਆਣੀਆਂ ਸਗੋਂ ਬੀਬੀਆਂ ਵਾਧੂ ਆਉਂਦੀਆਂ।
ਜੀ ਜੀ ਜੀ
ਸਾਡਾ, ਉਹ ਵੀ ਭੈਣਾਂ ਸਾਡੀਆਂ ਘਰ ਆਉਂਦੀਆਂ ਬਹਿੰਦੀਆਂ, ਦੋ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਖੜਨ।
ਹਾਂਜੀ। ਠੀਕ ਠੀਕ ਆ, ਸਹੀ ਆ।
ਹਾਂਜੀ ਹਾਂਜੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਇਹੋ ਗੱਲ ਆ ਵੀ ਮੇਰਾ ਵੀਰ ਆਪਣੀ ਤਸੱਲੀ ਕਰਕੇ ਸਾਰੀ ਐ ਪੂਰੀ ਪਾਣ ਪੌਣ ਛਾਣ ਕਰਕੇ ਤੇ ਛਾਣ ਪੀਣ ਕਰਕੇ ਤੇ ਫੇਰ ਮਾਲ ਲਓ ਸਾਡੇ ਕੋਲ,
ਛਾਣਬੀਨ ਕਰੋ ਆਪਣੀ, ਕੋਈ ਗੁੱਸਾ ਨਹੀਂ ਆਪਾਂ ਨੂੰ
ਜੀ
ਤੇ ਐਵੇਂ ਜਲਦਬਾਜ਼ੀ ਕਰਿਓ ਹੀ ਨਾ, ਸਾਡੇ ਕਹਿਣ ਤੋਂ ਬਿਨਾਂ ਕਰੋ।
ਕਰਨੀ ਨਹੀਂ ਚਾਹੀਦੀ।
ਤੇ ਕਰਾਇਓ ਚੀਜ਼ ਵੇਖੋ, ਆਪਣੀ ਨਿਗਾਹ ਆਪਣੇ
ਬਿਲਕੁਲ।
ਹੱਕ ਪਰਾਇਆ ਨਾ ਖਾਣਾ।
ਦਿਮਾਗ ਵੇਖੋ ਵੀ ਸਾਡੀ ਗਾਂ ਕੁਆਲਿਟੀ ਚੈੱਕ ਕਰੇ, ਜਿਵੇਂ ਹੁਣ ਆ ਪਹਿ ਦੂਜੇ ਸੂਆ ਵਾ, ਆਹ ਪਹਿਲਾ ਸੂਆ ਇਹਦਾ, ਉਹਦਾ ਦੂਜਾ, ਉਹ ਵੀ ਪਰਲੀ ਵੀ ਪਹਿਲੇ ਆ,
ਕੁਆਲਿਟੀ ਚੈੱਕ ਕਰੇਗਾ ਬੰਦਾ ਆ ਕੇ। ਹਾਂਜੀ ਹਾਂਜੀ ਜੀ। ਇਹ ਦੋਵੇਂ ਗੱਬਣਾ।
ਇਹ ਗੱਭਣਾ ਜੇ
ਬਾਕੀ ਬੱਚੀਆਂ ਆਪਣੇ ਦਾਣੇ ਆ ਸਾਰੇ,
ਹਾਂਜੀ
ਆ।
ਇਹ ਨਹੀਂ ਕੋਈ
ਹਾਂਜੀ ਹਾਂਜੀ
ਠੀਕ ਆ ਜੀ, ਸਹੀ ਆ। ਤੇ ਠੀਕ ਆ ਜੀ, ਆਹੀ ਚਾਰ ਹੀ ਪਸ਼ੂ ਸੇਲ ਕਰਨੇ ਆ
ਹਾਂਜੀ, ਸਾਫ ਸੁਥਰੀਆਂ ਨੇ। ਤੇ ਆ ਮੇਰਾ ਵੀਰ ਜਿਹੜਾ ਕੋਈ ਆਪਣਾ ਪੂਰੀ ਤਸੱਲੀ ਕਰਕੇ ਪੂਰੀ ਛਾਣਬਾਣ ਕਰਕੇ ਤੇ
ਜੀ।
ਜੈ ਹਿੰਦ।
ਫੇਰ ਮੇਰੇ ਕੋਲ ਮੰਗਵਾਉਣ, ਕੋਈ ਕਿਸੇ ਗੱਲ ਦਾ ਕੋਈ ਲਾਂਭਾ ਨਾ ਆਊਗਾ। ਲਾਂਭੇ ਵਾਲਾ ਹੋਵੇ ਤਾਂ ਪਹਿਲਾਂ ਦੱਸ ਦੇਵਾਂਗੇ ਆਹ ਮੁਸ਼ਕਲ ਹੈਗੀ ਆ, ਦੱਸਣਾ ਚੰਗਾ।
ਜੀ ਠੀਕ ਜੀ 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 ਜੀ
ਹਾਂਜੀ, ਇਹ ਨਹੀਂ ਕਿ ਬੇਨਤੀ ਪ੍ਰਵਾਨ ਕਰਿਓ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਆ ਪਹਿਲਾ ਸੂਆ ਸੂਣੀ ਆ ਚੰਗੀ ਟੌਪ ਦੀ, ਆ ਦੂਜਾ ਸੂਆ, ਆ ਦੋ ਸੂਈਆਂ ਸੂਈਆਂ। ਆ ਕੇ ਆਪਣੀ ਤਸੱਲੀ ਕਰਕੇ ਦੋ ਟਾਈਮ ਚਵਾਈ ਕਰਕੇ ਗੱਭਣ ਪਸ਼ੂ ਨੂੰ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।